ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ। ਚਲੋ ਆਪਾਂ ਫਿਰ ਵਲੋਗ ਦੀ ਸ਼ੁਰੂਆਤ ਕਰਦੇ ਹਾਂ। ਸ਼ੁਰੂਆਤ ਕਰਦੇ ਕਰਦੇ ਕੰਮ ਤੇ ਜਾਣਾ, ਠੀਕ ਹੈ। ਰੋਟੀ ਖਾਣ ਲੱਗੀ ਹਾਂ ਲੋਕੋ ਜੀ, ਤੇ ਮੈਂ ਤੁਹਾਨੂੰ ਪਤਾ ਰੋਟੀ ਤਾਂ ਵੈਸੇ ਬਹੁਤ ਘੱਟ ਖਾਂਦੀ ਹਾਂ, ਤੇ ਰੋਟੀ ਮੇਰੀ ਆ, ਰੋਟੀ ਖਾਣ ਲੱਗੀ ਹਾਂ, ਠੀਕ ਹੈ। ਤੇ ਆ ਹੈਗੀ ਦਾਲ ਉਹਨਾਂ ਦੀ, ਕਿਹਨਾਂ ਦੀ ਦਾਲ ਆ? ਬੜੀਆਂ, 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 ਬੜੀਆਂ ਦੀ, ਉੱਧਰ ਨਾ ਬੜੀਆਂ ਨੇ। ਦਾਲ ਦੇਖੋ ਮੇਰੀ, ਤੁਹਾਨੂੰ ਬਾਅਦ ਚੋਂ ਕੈਮਰਾ ਕਰਕੇ ਦਿਖਾਉਂਦੀ। ਦਾਲ ਦੇਖੋ, ਯਮ ਯਮ ਕਰਦੀ ਫਿਰਦੀ ਹੈ। ਮੇਰੀ ਗੱਲ ਸੁਣ, ਮੈਂ ਨਾ ਕਦੇ ਵੀ ਬੜੀਆਂ ਨਾ ਖਾਧੀਆਂ ਲੋਕੋ ਜੀ। ਤੁਸੀਂ ਇਹ ਦੇਖੋ, ਮੈਂ ਇੱਥੇ ਆ ਕੇ ਖਾਣ ਲੱਗੀ Cyprus. ਕਦੇ ਵੀ ਆਪਣੇ ਘਰ 'ਚ ਸਾਡੇ ਬੜੀਆਂ ਕੋਈ ਨਾ ਝੱਲਦਾ ਹੀ ਨਾ ਸੁਣਦਾ। ਸਾਡੇ ਘਰ ਦੇ ਡੈਡੀ, ਭਰਾ ਨੱਕ ਬੁੱਲ੍ਹ ਵੱਟਦੇ ਹੁੰਦੇ ਸੀਗੇ। ਚਲੋ ਐਨੀਵੇ ਹੈ ਨਾ, ਹਰ ਚੀਜ਼ ਖਾਣੀ ਚਾਹੀਦੀ, ਟੇਸਟ ਕਰਨੀ ਚਾਹੀਦੀ। ਚਲੋ ਹੁਣ ਕਦੀ ਮੈਂ ਰੋਟੀ ਖਾ ਲਵਾਂ, ਠੀਕ ਹੈ, ਫਿਰ ਮੈਂ ਆਪਣੇ EMPLOYER ਦੇ ਘਰ ਜਾਣਾ, ਠੀਕ ਹੈ ਲੋਕੋ ਜੀ। ਪਲੀਜ਼ ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ। ਹਾਂਜੀ ਲੋਕੋ ਜੀ, ਹੁਣ ਮੈਂ ਖਾਊਂਗੀ ਰੋਟੀ, ਠੀਕ ਹੈ। ਰੋਟੀ ਖਾ ਕੇ ਆਪਣਾ ਰੈਡੀ ਹੋ ਕੇ ਫਿਰ ਮੈਂ ਆਪਣੀ ਜੋਬ ਤੇ ਜਾਊਂਗੀ, ਠੀਕ ਹੈ ਲੋਕੋ ਜੀ। ਬੜੀਆਂ ਵਾਲੀ ਦਾਲ ਹੈਗੀ, ਬੜੀਆਂ ਵਾਲੀ ਦਾਲ, ਸਬਜ਼ੀ ਜੋ ਵੀ ਹੈਗਾ। ਮੇਰੇ ਦੇ ਘਰ ਆ ਗਈ ਸੀ ਰੋਟੀ ਰੂਟੀ ਖਾ ਕੇ। ਤੇ ਚਲੋ ਫਿਰ ਆਪਾਂ ਪਹਿਲਾਂ ਦੇਖਦੇ ਹਾਂ ਕੀ ਬਣਾਉਣਾ ਹੈ ਖਾਣੇ ਦੇ ਵਿੱਚ। ਚਲੋ ਫਿਰ ਆਜੋ ਕੁਕਿੰਗ ਦੇਖਦੇ ਹਾਂ ਕੀ ਬਣਾਉਣਾ ਅੱਜ। ਹਾਂਜੀ ਲੋਕੋ ਜੀ, ਤੇ ਅੱਜ ਖਾਣਾ ਬਣਾਉਣਾ ਹੈਗਾ chicken with potato in the oven, and ਗੋਰੇ ਭਾਜੀ ਦੇ ਲਈ ਬਣਾਉਣਾ ਹੈਗਾ ਆ potato, sweet potato, I think ਸ਼ਕਰਕੰਦੀ ਹੈਗੀ ਆ, ਇਹਨੂੰ ਵੀ ਫੁਰਨੋ ਦੇ ਵਿੱਚ ਬਣਾਉਣਾ ਹੈ। ਚਲੋ ਫਿਰ ਆਜੋ ਕੁਕਿੰਗ ਕਰਦੇ ਆ। ਪਾਉਂਗੀ ਗੋਰੇ ਭਾਜੀ ਦੀ ਸ਼ਕਰਕੰਦੀ ਦੇ ਵਿੱਚ, I think 1, 2, 3 carrot. ਦੇਖਦੇ ਹਾਂ, ਬਟ ਮੈਂ ਕਦੇ ਬਣਾਈ ਤਾਂ ਹੈ ਨਹੀਂ ਗੀ ਸ਼ਕਰਕੰਦੀ ਕਿੱਦਾਂ ਬਣਦੀ ਆ, ਲੇਕਿਨ ਮੈਂ ਘਰ ਜਾਣੇ ਆ। ਲੈ ਕੇ ਜੀ, ਆ ਹੈਗਾ ਸ਼ਕਰਕੰਦੀ ਵਿਦ ਕੈਰਟ, ਫੁਰਨੋ ਦੇ ਵਿੱਚ ਬਣਾਉਣੇ ਹੈਗੇ ਆ, ਤੇ ਆ ਹੈਗਾ chicken with potato, simple potato ਹੈਗੇ, ਇਹਨਾਂ ਨੂੰ ਵੀ ਫੁਰਨੋ ਦੇ ਵਿੱਚ ਬਣਾਉਣਾ ਹੈ। ਚਲੋ ਫਿਰ ਆਜੋ ਕੁਕਿੰਗ ਕਰੀਏ। ਹਾਂਜੀ ਲੋਕੋ ਜੀ, ਖਾਣਾ ਬਣ ਕੇ ਰੈਡੀ ਹੋ ਗਿਆ ਹੈਗਾ ਆ। ਆਹ ਵਾਲਾ ਹੈਗਾ ਸ਼ਕਰਕੰਦੀ ਵਾਲਾ ਤੇ ਆਹ ਵਾਲਾ ਹੈਗਾ ਸਿੰਪਲ ਪੋਟੈਟੋ। ਲੋਕੋ ਜੀ, ਦੋਨੇ ਫੂਡ ਬਣ ਕੇ ਰੈਡੀ ਹੋ ਗਿਆ ਹੈਗਾ। ਹਾਂਜੀ ਲੋਕੋ ਜੀ, ਆਹ ਗੋਰੇ ਭਾਜੀ ਨੇ ਪਪੀਤਾ ਲਿਆਂਦਾ ਹੈਗਾ ਆ, ਤੇ ਮੈਂ ਦੇਖਦੀ ਹਾਂ ਕੱਟਾਂ ਜਾਂ ਨਾ ਕੱਟਾਂ। ਮੈਂ ਸੁਪਰ ਮਾਰਕੀਟ ਵੀ ਜਾਣਾ, ਮੇਰੇ ਕੋਲ ਟਾਈਮ ਹੈ ਨਹੀਂਗਾ। ਦੇਖਦੀ ਹਾਂ, ਪਪੀਤਾ ਵਧੀਆ ਆ, ਪਪੀਤਾ ਖਾਣਾ ਸਿਹਤ ਲਈ ਅੱਛਾ ਹੁੰਦਾ ਹੈ। ਮੈਂ ਵੀ ਪਪੀਤਾ ਬਹੁਤ ਖਾਂਦੀ ਹਾਂ। ਤੇ ਬਾਕੀ ਦੇਖਦੀ ਹਾਂ ਮੈਂ ਇਸ ਬਸ ਇਹੀ ਟਾਸਕ ਰਹਿੰਦਾ, ਬਾਕੀ ਸਾਰੇ ਫਿਨਿਸ਼ ਜੀ। ਮੇਰਾ ਵਰਕ ਫਿਨਿਸ਼ ਹੋ ਗਿਆ ਹੈਗਾ ਆ, ਤੇ ਵਰਕ ਫਿਨਿਸ਼ ਹੋ ਗਿਆ ਆ, ਸਾਰੇ ਟਾਸਕ ਫਿਨਿਸ਼ ਹੋ ਗਿਆ, ਉਹ ਪਪੀਤਾ ਜਿਹਾ ਰਹਿ ਗਿਆ ਅੱਗ ਲੱਗੇ ਪਰੇ, ਠੀਕ ਹੈ। ਸੋ ਹੁਣ ਮੈਂ ਜਾਣਾ ਸੁਪਰ ਮਾਰਕੀਟ, ਮੇਰੇ ਘਰ ਦੁੱਧ ਹੈ ਨਹੀਂਗਾ ਤੇ ਦੁੱਧ ਖਤਮ ਹੋਇਆ ਹੋਇਆ, ਤੇ ਹਜੇ ਦੁੱਧ ਲੈਣ ਜਾਣਾ, ਠੀਕ ਹੈ। ਫਿਰ ਪਹਿਲਾਂ ਮਾਰਕੀਟ ਜਾਣਾ, ਮਾਰਕੀਟ ਤੋਂ ਫਿਰ ਘਰ ਜਾਣਾ, ਘੰਟਾ ਲੱਗ ਜਾਣਾ ਲੋਕੋ ਜੀ ਮੈਨੂੰ। ਚਲੋ ਬਾਕੀ ਸਾਰੇ ਟਾਸਕ ਹੋ ਗਏ ਆ, ਪਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਟਾਈਮ ਲੰਘਿਆ ਹੈਗਾ, ਠੀਕ ਹੈ। ਮੇਰਾ ਅੱਜ ਦਾ ਵੀ ਕਾਫੀ ਬਲੈਸ ਰਹੀ ਹਾਂ ਮੈਂ ਅੱਜ ਵੀ। ਤੇ ਪਲੀਜ਼ ਲੋਕੋ ਜੀ, ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦਿਆ ਕਰੋ। ਤੇ ਚਲੋ ਫਿਰ ਆਪਾਂ ਸੁਪਰ ਮਾਰਕੀਟ ਚੱਲਦੇ ਹਾਂ, ਠੀਕ ਹੈ। ਫਿਰ ਘਰ ਜਾ ਕੇ ਤੁਹਾਨੂੰ ਦਿਖਾਉਂਗੀ ਮੈਂ ਕਿਆ ਕਿਆ ਲੈ ਕੇ ਆਈ ਹਾਂ, ਠੀਕ ਹੈ। ਹਾਏ ਰੱਬਾ, ਮੈਨੂੰ ਸਮਝ ਨਾ ਲੱਗੇ ਮੈਂ ਕਿਆ ਲੈਣਾ ਕਿਆ ਨਹੀਂ। ਮੈਂ ਤਾਂ ਚੇਤੇ ਭੁੱਲ ਗਿਆ ਸੀਗਾ ਮੈਂ ਕਿਆ ਲੈਣਾ ਆ। ਮੈਂ ਉਹ ਲੱਭਦੀ ਰਹੀ ਕੋਕੋਨਟ ਪਾਊਡਰ, ਫਿਰ ਮੈਂ ਕੋਕੋਨਟ ਪਾਊਡਰ ਦਿਖਿਆ ਤੇ ਫਿਰ ਮੈਂ ਜਾ ਕੇ ਲਿਆ।
ਚੱਲ ਮੈਂ ਸੋਚਿਆ ਛੋਟੀ ਜਿਹੀ ਚੋਕਲੇਟ ਵੀ ਲੈ ਹੀ ਲੈਣੀ, ਜਿੱਥੇ ਇੰਨਾ ਸਮਾਨ ਲੈ ਕੇ ਜਾਣਾ ਆ। ਮੈਨੂੰ ਲੱਗਿਆ ਦਿਖਿਆ ਪੀਨਟ ਬਟਰ ਸਸਤਾ, ਫਿਰ ਮੈਂ ਚੱਲ ਦੇਖਿਆ ਇਹ ਵੀ ਚੱਕ ਏ ਲੈਂਦੇ ਹਾਂ ਲੋਕੋ ਜੀ। ਰੰਗ ਬਰੰਗੇ ਲੋਕ ਦੇਖੇ, ਰੰਗ ਬਰੰਗੀਆਂ ਲਾਈਟਾਂ ਦੇਖੀਆਂ, ਬਸ ਦੇਖ ਦੂਖ ਕੇ ਸਮਾਨ ਸਮੂਨ ਲੈ ਕੇ ਬਸ ਫਿਰ ਗਿਆ ਮੈਂ ਖੁਸ਼ ਹੋ ਗਈ, ਖੁਸ਼ ਪੂਰੀ ਐਨ ਖੁਸ਼, ਲੱਡੂ ਫੁੱਟਦੇ ਸੀਗੇ ਕਿ ਮੈਂ ਪੈਸੇ ਲਾਤੇ।
ਬਸ
ਫਿਰ ਮੈਂ ਲੋਕੋ ਜੀ ਘਰ ਆ ਗਈ ਤੇ ਦੁੱਧ ਲਿਆਂਦਾ ਤੇ ਬਾਕੀ ਸਮਾਨ ਮੇਰੇ ਤੋਂ ਦਿਖਾਣ ਨਹੀਂ ਹੋਇਆ, ਮੇਰੇ 'ਚ ਹਿੰਮਤ ਨਾ ਸੀ, ਮੈਂ ਥੱਕ ਗਈ ਸੀਗੀ, ਠੀਕ ਹੈ। ਚਲੋ ਫਿਰ ਕੱਲ੍ਹ ਨੂੰ ਮਿਲਦੀ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਜਦ ਤੱਕ bye bye, God bless you.